ਖਿਡਾਰੀ ਕਿ ਅੱਜ ਕੱਲ ਦੀਆਂ ਮੁੰਡਿਆਂ ਚ ਉਹ ਗੱਲ ਕਿੱਥੇ, ਇਹਦਾ ਕੋਕ ਦੀਆਂ ਬੋਤਲਾਂ ਦੇ ਫੈਨ ਆ। ਇੱਕ ਪਾਸੇ ਜੱਸਾ, ਇੱਕ ਪਾਸੇ ਜੱਸਾ, ਇੱਕ ਪਾਸੇ ਜੱਸਾ। ਉਹ ਗੱਲ ਬਿੰਦੇ ਹੁਣੇ ਆ, ਹੈਪੀ ਹੁਣੇ, ਪੁਰਾਣੇ ਜਾਫੀ ਪਿੰਡ ਕੁਰੜ ਦੇ ਜਸਵਿੰਦਰ ਦੀ ਪਾਈ ਹੋਈ ਕਬੱਡੀ। ਇਹ ਅੱਜ ਕੱਲ ਦੇ ਮੁੰਡਿਆਂ ਚ ਉਹ ਗੱਲ ਕਿੱਥੇ ਤੇ ਕੋਕ ਦੀਆਂ ਬੋਤਲਾਂ ਦੇ ਫੈਨ ਆ ਕਿ ਡੀਜੇ ਫਲੋ ਦੀ ਰਿਪੀਟ ਵੱਜਦੀ ਰਿਪੀਟ, ਚੰਡੀਗੜ੍ਹ ਦੀਆਂ ਗੱਡੀਆਂ 'ਚ ਬੈਨ ਹੈ, ਡੀਜੇ ਫਲੋ ਦੀ ਬੀਟ ਵੱਜਦੀ ਰਿਪੀਟ। ਜੀ ਹਾਂਜੀ, ਫੌਜੀ ਵੀਰ ਵੱਲੋਂ ਹੈਪੀ ਦੇ ਲਈ ਹੈਪੀ। ਉਹ ਗੋਰਾ ਤੇ ਚਾਂਦ, ਚਾਂਦ ਤੇ ਗੋਰਾ, ਜ਼ਾਲਮ ਜਾਫੀ ਹੈ। ਇੱਕ ਪਾਸੇ ਤਜਰਬਾ ਵੱਡਾ ਖੇਡ ਕਬੱਡੀ ਦਾ। ਪਿੰਡੇ ਨਾਲ ਗੱਲ ਏ। ਬਿੰਦਾ ਤੇ ਸੁੱਖ ਪੁਆਇੰਟ ਸੁੱਖ ਕੁਰੜ ਵਾਲੇ ਨੇ ਆਪਣੀ ਟੀਮ ਦੇ ਲਈ ਜੋੜਤਾ।
ਆ ਸਾਡਾ ਜ਼ਾਲਮ ਜਾਫੀ ਆ ਬਾਈ।
ਹਾਂ ਬਾਈ, ਨੋਟ ਕਰ ਲਓ।
ਬਹੁਤ ਭੈੜਾ ਜਾਫੀ ਆ ਇਹ।
ਆ ਹੈਪੀ ਜ਼ਾਲਮ ਜਾਫੀ ਵੱਢ ਖਾਣਾ ਜਾਫੀ। ਤੇ ਦੇਖੀ ਜਾਇਓ ਮੇਰਾ ਵੀਰ, ਜੁੜੇ ਰਹੋ। ਇੱਕ ਇੱਥੇ ਗੋਰਾ ਫਿੱਟ ਹੋ ਗਿਆ। ਅਸੀਂ ਦੋ ਜਣੇ ਨਵੇਂ ਮੁੰਡੇ ਆਏ ਆ, ਤਿੰਨ ਜਣੇ, ਬਾਕੀ ਸਾਰੇ ਪੁਰਾਣੇ ਆ। ਅੰਤਰੀ ਫੁੱਲ ਨਾ ਚੱਲਦਾ ਸੀ ਬਾਈ ਇਹਦਾ ਆਪਦੇ ਟਾਈਮ ਦੇ ਵਿੱਚ।
ਆ ਅੰਤਰੀ ਆ ਪੁਰਾਣਾ ਬਾਈ ਸਾਡਾ ਪੂਰਾ।
ਤੇ ਆ ਬਾਈ ਨੂੰ ਮੈਂ ਜਾਣਦਾ ਸੀ ਬਾਈ, ਕਿਹੜਾ ਪਿੰਡ ਆ ਬਾਈ?
ਫੌਜੀ ਆ ਗੋਡਾ, ਫੌਜੀ ਫੌਜੀ ਛੋਟਾ ਛੋਟਾ ਫੌਜੀ ਆ ਇਹ ਬਾਈ।
ਮੈਂ ਤਾਂ ਦੇਖਿਆ ਨਹੀਂ। ਠੀਕ ਆ ਬਾਈ,
ਹਾਂ, ਇਹ ਤਾਂ ਥੋੜਾ ਮਜਬੂਰੀਆਂ ਨੇ ਮਾਰ ਲਿਆ ਸੀ, ਇਹ ਵੀ ਬਹੁਤ ਵਧੀਆ ਪਲੇਅਰ ਸੀ।
ਤੇ ਆ ਆਪਣੇ ਪਿੰਡ ਦੇ ਬਾਈ ਖੜੇ ਨੇ, ਆ ਸੰਦੀਪ ਬਾਈ ਗਿੱਲ ਕਰੜ ਬਾਈ ਦੇ ਗੀਤ ਬਹੁਤ ਘੈਂਟ ਹੁੰਦੇ ਨੇ। ਤੇ ਪੂਰਾ ਵਲੌਗ ਦੇਖਿਆ ਆਪਣਾ ਗੋਰਾ ਬਾਈ, ਪੂਰਾ ਨਾਂ ਚੱਲਦਾ ਸੀ ਬਾਈ ਦਾ ਸੱਠ ਕਿਲੋ ਕਬੱਡੀ ਦੇ ਵਿੱਚ। ਪੁਰਾਣੇ ਸਮੇਂ ਦੇ ਵਿੱਚ ਸਰਚ ਮਾਰ ਕੇ ਪੁੱਛ ਲਿਓ ਜਾਂ ਕਿਸੇ ਮਰਜ਼ੀ ਪੁਰਾਣੇ ਬਜ਼ੁਰਗ ਨੂੰ ਪੁੱਛ ਲਿਓ, ਬਾਈ ਦਾ ਫੁੱਲ ਨਾਂ ਚੱਲਦਾ ਸੀ। ਤੇ ਅੱਜ ਅਸੀਂ ਆਏ ਮੰਨੂ ਵੀ ਆ ਗਿਆ। ਓਏ ਮੰਨੂ ਸੌ ਮੈਚ ਪੈਣਾ ਸੀ, ਖੇਡਾਂਗੇ ਨਾਲ। ਉਹ ਡਾ ਯਾਰ ਮੰਨੂ ਖੇਡ ਯਾਰ, ਇੰਨੇ ਜਿਹੜੇ ਲਾ ਕੱਪੜੇ ਯਾਰ। ਆਹ ਬਾਈ ਦੇਖੋ ਇਧਰ ਫਿੱਟ ਹੋਈ ਜਾਂਦੇ ਬੰਦੇ, ਦੇਖੋ ਇਧਰ ਫਿੱਟ ਹੋਈ ਜਾਂਦੇ ਨੇ ਬੰਦੇ ਪੁਰਾਣੇ ਪਲੇਅਰ ਆਪਣੇ। ਆ ਜਾ ਸਾਰੇ ਬਾ, ਬੰਦੇ ਪੂਰੇ ਹੋਈ ਜਾਂਦੇ ਨੇ। ਗੱਲਬਾਤ ਸਿਰਾ ਕਰਾਉਣੀ ਇਹਨਾਂ ਦੀ।
ਹੈਪੀ ਓਏ, ਉਹ ਕੱਸਾ ਉਹ ਕਿੱਥੇ ਰੱਖਿਆ ਤੂੰ ਕੱਸਾ ਬੋਰੇ ਨੇ?
ਓਏ ਆ ਜਾ, ਉਹ ਬਲੌਗ ਬਣਾ ਪਾ ਬਲੌਗ। ਉਹ ਗਾਈ ਭੂ ਗਰਾਊਂਡ ਤੇ ਦੇਖੀ ਕਾਲਟ ਵਾਲਿਆਂ ਦਾ।
ਆ ਜਾਓ।
ਆਏ ਉਹਨਾਂ ਨੂੰ ਬੁਲਾਓ ਕਿੱਥੇ ਸਾਰੇ? ਉਹ ਲਾਪਰੀ ਕਿੱਥੇ ਉਹ ਬਾਤ ਤੋਂ ਪਤਾ ਨਹੀਂ ਮੈਂ ਤਾਂ ਉਹ ਬਣਾਈ ਤੈਨੂੰ ਟੇਪ ਪੱਟੀ।
ਉਹ ਨਹੀਂ ਹੁੰਦਾ। ਉਹ ਤੇਰੀ ਦਾੜੀ ਦੂੜੀ ਕੱਟੀ ਵੀ ਆ, ਜੇ ਮੇਰੀ ਕੱਟੀ ਹੁੰਦੀ ਮੈਂ ਉਹਦੀ ਖੜ ਜਾਂਦਾ।
ਚਲੋ ਭੈਣ ਤੋਂ ਮੈਂ ਤਾਂ ਰਹਿ ਪੁਰਾਣੇ ਬਾਪੀ ਦੁਬਾਰੇ ਆ ਗਏ ਹੁਣ ਦਿਖਾਈਏ ਤੈਨੂੰ ਜੀ ਇੱਥੇ।
ਓਏ ਹਾਂ, ਬਾਲਾ ਬਾਲੇ ਉੱਠ ਖੜੇ ਬਈ, ਟੂਰਨਾਮੈਂਟ ਦਾ ਬੜਾ ਫਾਇਦਾ ਹੋ ਗਿਆ। ਸਾਰੇ ਪਲੇਅਰ ਉੱਠ ਖੜੇ ਆਪਣੇ ਪੁਰਾਣੇ, ਸਾਰੇ ਪਲੇਅਰ ਪੁਰਾਣੇ ਉੱਠ ਖੜੇ ਆਪਣੇ।
ਪੁਰਾਣੇ ਪੁਰਾਣੇ ਬਾਪੀ ਲੋਇਆ ਦੱਸ ਕੇ ਬੱਲੇ ਬੱਲੇ ਕਰਾਈ ਦੀ ਆ ਉੱਠੀ
ਤਾਂ ਹੋਰ ਬਾਈ ਨੂੰ ਕਹ ਜਨਰੇਟਰ ਦਾ ਸੰਦ
ਆ ਦੇ ਲੈ ਬੱਲੇ ਬੱਲੇ ਕਰਾਈ ਵੀ ਆ ਖੇਡਦੇ
ਕੈਂਚੀ ਮੈਂ ਤਾਂ ਕੈਂਚੀ ਮੰਗ ਕੇ ਲੈ ਕੇ ਕੈਂਚੀ ਕਿਸੇ ਤੋਂ।
ਆਪਾਂ ਉਹਨਾਂ ਕੋਲ ਚੱਲਦੇ, ਆਪਣੇ ਕੋਲ ਪ੍ਰਦੀਪ
ਜਾ
ਅੱਗੇ ਚੱਲਦੇ, ਉੱਥੇ ਖੜਿਆ ਆਇਆ ਮਾਮੂ। ਓਏ ਬਿੰਦੇ ਮੋਟਰ ਦੀ ਪੱਟਾ ਦੇ ਬੜਾ, ਮੈਂ ਕੱਟ ਕੇ ਲਿਆ ਕੇ ਤੇ ਮੈਂ ਕਿੰਨਾ ਕਿੰਨਾ ਕੱਟਣਾ।
ਆਇਆ ਨਹੀਂ ਐਸੇ ਬੜਾ ਜਾਣਾ। ਬਸ ਬਸ, ਬਾਹਲਾ ਨਹੀਂ, ਬਾਹਲਾ ਨਹੀਂ।
ਸਿਰਾ ਗੱਲਬਾਤ ਆ ਬਾਬਾ।
ਸੌਕਰ
ਆ ਬੰਦਾ ਵੀਰੇ ਰੇਡਰ ਹੈਗਾ ਬਹੁਤ ਚੋਟੀ ਦਾ, ਦੇਖੀ ਤੂੰ ਪੂਰੀ ਸੰਨਾ ਪੂਰੀ ਸੰਨਾ ਵਾਲਾ। ਆ ਪਿਆਰੇ ਹੁਣੀ ਖੜੇ ਨੇ ਵਾਰਮ ਅਪ ਹੋ ਗਏ। ਆ ਜਾਫੀ ਆ ਵੀਰੇ, ਬਾਹਲਾ ਤਗੜਾ ਜਾਫੀ। ਇਹਨੇ ਰੇਟਾਂ ਪਾਉਣੀਆਂ ਨੇ ਮੁੰਡੇ ਦੇ ਟਾਈਮ ਤੇ ਲਾਉਗੇ ਬਾਹਰ ਕਰਦੇ ਬਾਈ। ਆ ਲਾਲੇ ਗੋਪੀ ਨੇ ਫਰੰਦੀ ਫਰੀਆ, ਗੋਪੀ ਵੀ ਆ ਗਿਆ, ਗੋਪੀ ਨੇ ਲਾਲੇ ਫਰੰਦੀ।
ਓਏ ਆ ਗਿਆ ਦੂਆ ਲੋਕ।
ਸੀ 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 ਅਰਦਾਸ ਕਰਨੀ ਤਾਂ ਭੈਣ ਭਾਂਗੇ ਵਾਲੇ ਨੇ ਚੱਲ ਕੇ ਭਾਂਗੇ ਵਾਲੇ ਨੇ ਅਰਦਾਸ ਕਰਨੀ।
ਮਾਂ ਖੇਡ ਕਬੱਡੀ ਦਾ ਜ਼ਾਲਮ ਜਾਫੀ ਉਹ ਵੀ ਆ ਗਿਆ, ਜਸਵਿੰਦਰ ਔਜਲਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦੇ।
ਸਿਰਾ ਸਿਰਾ ਉਹ ਹਾਸਾ ਖੇਡਦੇ ਹੀ ਆ ਇੱਥੇ, ਪਤਾ ਨਹੀਂ ਭਾਵ ਨੇ ਕਦੋਂ ਉੱਡ ਜਾਣਾ। ਸਾਰੇ ਟੈਨਸ਼ਨਾਂ ਤੇ ਫਿਰਦੇ ਆ, ਸਾਰੀਆਂ ਟੈਨਸ਼ਨਾਂ ਇੱਥੇ ਰਹਿ ਜਾਣਗੀਆਂ। ਇਹ ਹੁਣ ਕਹਿੰਦੇ
ਬਈ ਸਾਈਡ ਤੇ ਹੋ ਜਾ, ਪਹਿਲਾਂ ਸੈਮੀ ਫਾਈਨਲ ਹੋ ਲੈਣ ਦਿਓ।
ਹਾਂ
ਉਹ ਤਰਲੋਚਨਾ ਵਾਰਮ ਅਪ ਹੋ ਜਾ ਪੂਰਾ, ਵਾਰਮ ਅਪ ਹੋ ਜਾ ਬਾਈ।
ਉਹ
ਦਸ ਰੋਜ਼ ਵਾਰ
ਚਾਂਦ ਵੀ ਆ ਜੇ, ਉਹ ਚਾਂਦ ਵੀ ਆ ਜੇ, ਚਾਂਦ ਆ ਜਾ ਬਈ, ਕਿਹੜਾ ਆ ਜਾ।
ਮਣੀ ਆ ਮਾਈਕ ਲੈ ਲਓ ਵੀਰੇ, ਕਰਾ ਦਿਓ ਸੈਮੀ ਫਾਈਨਲ।
ਆਪਾਂ ਦੋਵੇਂ ਬੋਲਦੇ ਆ ਜਾਂ ਇਹਨਾਂ ਦਾ ਮੈਚ ਬੋਲ ਦਾਂਗੇ ਆਪਾਂ। ਹਾਂ,
ਜਸਵਿੰਦਰ ਇੱਕ ਪਾਸੇ ਹੋ ਜਾਏ, ਚਾਹ ਇੱਕ ਪਾਸੇ, ਬੈਲੈਂਸ ਜਿਹਾ ਬਣਾ ਲਓ ਟੀਮ ਵਾਲਾ।
ਬੈਲੈਂਸ ਬਣਾ ਲਓ ਕਪਤਾਨ।
ਇੱਕ ਪਾਸੇ ਗੋਰਾ ਹੋ ਜੂ, ਆਏ ਹੋ ਜਾ ਲੋਟੀ, ਬੈਲੈਂਸ ਜਿਹਾ ਬਣਾ ਲਓ ਆਪ ਹੀ ਦੇਖ ਕੇ ਅੱਧੇ ਅੱਧੇ ਹੋ ਜਾਓ। ਚਾਹ ਤੂੰ ਦੂਜੇ ਪਾਸੇ ਹੋ ਜਾ, ਜਸਵਿੰਦਰ ਦੂਜੇ ਪਾਸੇ।
ਹਾਂ ਹਾਂ ਹਾਂ
ਹੈਲੋ, ਉਹ ਲੱਖੇ ਵੀਰੇ ਕੋਰਟ ਸਾਹਿਬ ਜੇਤੂ ਆ।
ਹਾਂ ਹਾਂ ਜੀ ਹਾਂ ਜੀ। ਗਿਆਰਾਂ ਹਜ਼ਾਰ ਆਮਲੇ ਵੱਲੋਂ, ਬਬਲੂ ਵੱਲੋਂ, ਕਾਕੇ ਵੱਲੋਂ ਹਰ ਰੇਡ ਉੱਤੇ ਗਿਆਰਾਂ ਹਜ਼ਾਰ।
ਸਹੀ ਗੱਲ ਆ।
ਤੇ ਸਾਡੇ ਤੁਸੀਂ ਵੀ ਦੱਸੋ ਬਾਈ ਕੀ ਨਾਮ ਹੈ? ਨਾ ਦੱਸੀ ਮੈਨੂੰ ਕੀ ਆ, ਕੀ ਨਾਮ ਹੈ?
ਓਏ ਐ ਗੋਰੇ, ਇੱਕ ਜਾਣਾ ਜਾਫੀ ਜਾਨ ਕਹਿਣਾ ਉੱਧਰ ਦੇ ਇੱਧਰ ਕਹਿਣਾ ਜਾਫੀ, ਸਾਰੇ ਹੀ ਮੇਨ ਹੋ ਗਏ।
ਸਾਪਾ ਸੱਤੀ ਸਾਪਾ ਤੇ ਤੁਹਾਡੇ ਵੱਲੋਂ ਦੱਸੋ।
ਦੱਸ ਜਾਨ ਕਿਹੜਾ ਲਿਜਾਣਾ ਜਾਫੀ ਦੇ? ਉਹ ਹੈਗਾ ਮੁੰਡਾ ਕੀ
ਹੈਪੀ ਫੌਜੀ, ਸੰਦੀਪ ਭਾਈ, ਸੰਦੀਪ ਭਾਈ, ਹੈਪੀ ਫੌਜੀ ਤੇ ਛੱਤੀ ਸਾਪਾ ਤੇ ਧਿਆਨ ਕਰੀ, ਚਾਰ ਦੇ ਤਿੰਨ ਰੇਡਾਂ ਭਰਦਾ ਜੌਂਡੀਅਰ ਟਰੈਕਟਰ ਹੋਵੇਗਾ, ਜੌਂਡੀਅਰ ਟਰੈਕਟਰ ਹਰੇ ਰੰਗ ਦਾ।
ਚਾਂਦ ਆ ਗਿਆ। ਪਹਿਲੀ ਕਬੱਡੀ ਨੌਜਵਾਨ ਆਪਣੇ ਪਿੰਡ ਦਾ ਬਹੁਤ ਪੁਰਾਣਾ ਖਿਡਾਰੀ ਕਿ ਅੱਜ ਕੱਲ੍ਹ ਦੀਆਂ ਮੁੰਡਿਆਂ ਚ ਉਹ ਗੱਲ ਕਿੱਥੇ, ਇਹਦਾ ਕੋਕ ਦੀਆਂ ਬੋਤਲਾਂ ਦੇ ਫੈਨ ਆ। ਇੱਕ ਪਾਸੇ ਜੱਸਾ, ਇੱਕ ਪਾਸੇ ਜੱਸਾ, ਇੱਕ ਪਾਸੇ ਜੱਸਾ ਨੌਜਵਾਨ, ਇੱਕ ਪਾਸੇ ਚਾਂਦ।
ਲਓ ਗਿਆਰਾਂ ਹਜ਼ਾਰ ਦੀ ਪਹਿਲੀ ਸਫਲ ਰੇਡ। ਮੰਗਾ ਵੀ ਕਹਿੰਦੇ ਭੰਗੜੇ ਪਾਉਂਦਾ ਵੀ ਜੌਂਡੀਅਰ ਆਊ, ਐ ਨਹੀਂ ਪਤਾ ਜੌਂਡੀਅਰ ਕਿਹੜਾ ਹੋਣਾ।
ਜਸਵਿੰਦਰ ਔਜਲਾ, ਔਜਲਾ ਵੀ ਔਜਲਾ, ਔਜਲਾ ਤੇ ਫੱਕਰ ਹੈ। ਇੱਕ ਪਾਸੇ ਨੌਜਵਾਨ ਜਸਵਿੰਦਰ ਦੀ ਕਬੱਡੀ, ਨਾਲ ਬਿੰਦੇ ਹੁਣੀ ਹੈ, ਹੈਪੀ ਹੁਣੀ, ਪੁਰਾਣੇ ਜਾਫੀ ਪਿੰਡ ਕੁਰੜ ਦੇ ਜਸਵਿੰਦਰ ਦੀ ਪਾਈ ਹੋਈ ਕਬੱਡੀ। ਕਿ ਅੱਜ ਕੱਲ੍ਹ ਦੇ ਮੁੰਡਿਆਂ 'ਚ ਉਹ ਗੱਲ ਕਿੱਥੇ ਤੇ ਕੋਕ ਦੀਆਂ ਬੋਤਲਾਂ ਦੇ ਫੈਨ ਆ ਕਿ ਡੀਜੇ ਫਲੋ ਦੀ ਰਿਪੀਟ ਵੱਜਦੀ ਰਿਪੀਟ, ਚੰਡੀਗੜ੍ਹ ਦੀਆਂ ਗੱਡੀਆਂ 'ਚ ਬੈਨ ਹੈ। ਡੀਜੇ ਫਲੋ ਦੀ ਬੀਟ ਵੱਜਦੀ ਰਿਪੀਟ, ਚੰਡੀਗੜ੍ਹ ਦੀਆਂ ਗੱਡੀਆਂ 'ਚ ਬੈਨ ਹੈ।
ਆਹਾ ਬੈ ਇਹ ਸਾਡੇ ਨਾਲ ਹੋਇਆ ਬੈਣ ਵਾਲਾ ਕੰਮ। ਅਸੀਂ ਲੀਗ ਦਾ ਮੈਚ ਦੇਖਣ ਗਏ ਸੀ, ਸਾਨੂੰ ਗੱਡੀ ਤੋਂ ਉਤਾਰ ਲਿਆ। ਲਓ ਪੰਜ
ਅੰਤਰੀ ਦੀ ਕਬੱਡੀ, ਅੰਤਰੀ ਇੱਕ ਪਾਸੇ ਤਰਲੋਚਨ ਹੈ, ਇਹਦਾ ਫੱਕਰ ਝੰਡਾ ਪਿੰਡ ਹੈ, ਇਹਦਾ ਫੱਕਰ ਝੰਡਾ ਪਿੰਡ ਹੈ।
ਆ
ਅੰਤਰੀ ਤੇ ਤਰਲੋਚਨ, ਤਰਲੋਚਨ ਤੇ ਅੰਤਰੀ, ਬੱਲੇ ਬੱਲੇ ਹੋ ਗਈ ਮਿੱਤਰੋ।
ਲੋ ਤਰਲੋਚਨ ਨੇ ਕਹਿੰਦਾ ਕਰਦਾ ਜੱਫਾ ਟੋਚੀ ਨੇ ਲਾ ਦਿੱਤਾ। ਉਹ ਬੱਲੇ ਸੁੱਖਾ ਬੱਲਿਆ ਸਾਹਿਬ।
ਹੁਣ ਲਓ ਸੁੱਖ ਕਰਨ ਨੌਜਵਾਨ ਫੇਸਬੁੱਕ ਤੇ ਵੀ ਮਸ਼ਹੂਰ ਹੈ, ਸਟੰਟ ਵੀ ਕਰਦਾ, ਕਬੱਡੀ ਦਾ ਵੀ ਬਹੁਤ ਸੋਹਣਾ ਖਿਡਾਰੀ ਹੈ, ਬਹੁਤ ਸੋਹਣਾ ਮੇਲਾ ਬਣਿਆ ਹੋਇਆ ਹੈ।
ਉਹ ਲੱਖੇ ਨੂੰ ਦੋ ਸੌ ਰੁਪਈਆ,
ਤੋਤੀ ਦੇ ਲਈ
ਹਾਂਜੀ
ਤਰਲੋਚਨ ਸਿੰਘ ਨੂੰ ਦੋ ਸੌ ਰੁਪਈਆ ਮੇਰੇ ਵੱਲੋਂ।
ਓਕੇ ਜੀ, ਧੰਨਵਾਦ ਜੀ। ਤਰਲੋਚਨ ਦੇ ਲਈ ਦੋ ਸੌ ਆ ਗਿਆ। ਏ ਹੈਪੀ ਹੈਪੀ ਤੇ ਸੁੱਖ ਤੇ
ਹੈਪੀ, ਹੈਪੀ ਤੇ ਸੁੱਖ, ਸੁੱਖ ਤੇ ਹੈਪੀ, ਹੈਪੀ ਤੇ ਸੁੱਖ, ਸੁੱਖ ਤੇ ਹੈਪੀ।
ਇਹਨਾਂ ਲਈ ਦਿਓ ਪੈਸੇ, ਇਹਨਾਂ ਲਈ ਪੈਸੇ ਦਿਓ। ਲੈ ਸਾਹਮਣੇ ਵੱਲੋਂ ਆ ਗਏ ਬਈ, ਸਾਹਮਣੇ ਵੱਲੋਂ ਵੱਡੇ ਮਾਨ ਸਨਮਾਨ ਆ ਗਏ ਆ।
ਕਰਮਜੀਤ ਬਾਈ ਵੱਲੋਂ ਤੋਤੀ ਦੇ ਲਈ ਮਾਨ ਸਨਮਾਨ ਪੁੱਜੇ ਆ। ਹਰਪਾਲ ਦੀ ਪਈ ਹੋਈ ਕਬੱਡੀ, ਜੇ ਤੋਤੀ ਜੱਫਾ ਲਾਊ ਤਾਂ ਗਿਆਰਾਂ ਸੌ ਰੁਪਈਆ ਜੀਤ ਕਹਿੰਦਾ ਮੈਂ ਦੇਣਾ, ਜੇ ਤੋਤੀ ਜੱਫਾ ਲਾਊ।
ਹਾਂਜੀ ਹਾਂਜੀ, ਫੌਜੀ ਵੀਰ ਵੱਲੋਂ ਹੈਪੀ ਦੇ ਲਈ ਸੌ।
ਹੈਪੀ, ਉਹ ਗੋਰਾ ਤੇ ਚਾਂਦ, ਚਾਂਦ ਤੇ ਗੋਰਾ, ਜ਼ਾਲਮ ਜਾਫੀ ਹੈ। ਇੱਕ ਪਾਸੇ ਤਜਰਬਾ ਵੱਡਾ ਖੇਡ ਕਬੱਡੀ ਦਾ, ਉਹ ਨਜ਼ਾਰਾ ਆ ਗਿਆ।
ਨੰਨੂ ਕੈਨੇਡਾ ਵੱਲੋਂ ਗੋਰੇ ਦਾ ਜੱਫਾ ਪੰਜ ਸੌ ਦਾ। ਉਧਰ ਗੁਪਤ ਦਾ ਸਾਡਾ ਭਰਾ ਜਿੰਨੇ ਹੈਪੀ ਜੱਫੇ ਲਾਊਗਾ ਉਹਦੇ ਲਈ ਵੀ ਪੰਜ ਸੌ, ਜਿੰਨੇ ਅੰਤਰੀ ਰੇਡਾ ਭੱਜੂ ਉਹਦੇ ਲਈ ਵੀ ਪੰਜ ਸੌ ਹੋਵੇਗਾ।
ਜਸਵਿੰਦਰ ਔਜਲਾ, ਜਸਵਿੰਦਰ ਦੀ ਪਈ ਹੋਈ ਕਬੱਡੀ ਤੇ ਕਿਹੜਾ ਜਾਫੀ ਬੰਦੇ ਹੱਥ ਕਰਦਾ, ਗੱਲਾਂ ਹੋਣਗੀਆਂ।
ਜ਼ਰੂਰ ਲਾਉਣਾ।
ਇੱਕ ਪਾਸੇ ਨੌਜਵਾਨ ਜੱਸੇ ਨੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ, ਇਧਰਲੇ ਪਾਸੇ ਪਈ ਹੋਈ ਕਬੱਡੀ।
ਆ ਹੈਪੀ ਦੇ ਲਈ ਇੱਕ ਫੌਜੀ ਵੀਰ ਵੱਲੋਂ ਆਇਆ।
ਬਾਹਰ ਗੋਰਾ, ਇੱਕ ਪਾਸੇ ਗੋਰਾ, ਇੱਕ ਪਾਸੇ ਗੋਰਾ ਨੌਜਵਾਨ ਜ਼ਾਲਮ ਜਾਫੀ ਕਬੱਡੀ ਸੱਤਰ ਕਿਲੋ ਦਾ, ਜਿਹਨੇ ਕੁਰੜ ਛਾਪੇ ਦਾ ਨਾਂ ਪੂਰੀ ਦੁਨੀਆ 'ਚ ਮਸ਼ਹੂਰ ਕੀਤਾ, ਜਿਹਨੂੰ ਦੁਨੀਆ ਜਾਣਦੀ ਹੈ, ਜਿਹਨੂੰ ਦੁਨੀਆ ਮਨਾਈ ਹੋਈ ਹੈ, ਇਹ ਉਹ ਜਾਫੀ ਆ ਮੇਰੇ ਪੰਜਾਬੀ ਵੀਰੋ। ਬਹੁਤ ਹੀ ਸ਼ਾਨਦਾਰ ਜੱਫਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਸੁੱਖ ਦੀ ਰੇਡ ਹੈ ਇਹ, ਸੌਖਾ ਕਹਿੰਦੇ ਕਾਲਣ ਵਾਲਾ, ਇਹ ਵੀ ਮੁੰਡਾ ਕਹਿੰਦੇ ਸਟੰਟਬਾਜ਼ ਹੈ, ਪਰ ਥੋੜੀ ਜਿਹੀ ਗਰੀਬੀ ਦੇ ਕਾਰਨ ਪਿੱਛੇ ਰਹਿ ਗਿਆ, ਪਰ ਕੋਈ ਗੱਲ ਨਹੀਂ, ਹੈਪੀ ਦੇ
ਹੈਪੀ ਤੇ ਸੁੱਖ, ਉਹ ਸੁੱਖ ਤੇ ਹੈਪੀ, ਹੈਪੀ ਤੇ ਸੁੱਖ ਫੇਰ ਹੋ ਗਈ ਹੈ।
ਆਹ ਗੁਰਜੋਤ ਦੇ ਵਿੱਕੀ ਵੱਲੋਂ ਸੌ ਰੁਪਇਆ ਸੁੱਖ ਦੇ ਲਈ ਆ ਗਿਆ। ਹਾਂ ਹਾਂ ਹਾਂ, ਨਜ਼ਾਰਾ ਹੀ ਆ ਗਿਆ, ਨਜ਼ਾਰਾ ਹੀ ਆ ਗਿਆ।
ਲਓ ਪਈ ਹੋਈ ਕਬੱਡੀ ਤੇ ਨੌਜਵਾਨ ਜਗਦੇਵ ਦੋ ਦੋ ਹੱਥ ਕਰਨ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਲਓ ਇੱਕ ਪਾਸੇ ਜਾਫੀ ਜ਼ਾਲਮ ਹੈ, ਇੱਕ ਪਾਸੇ ਚੜ੍ਹਦੀ ਬਰੇਸਾ ਨੌਜਵਾਨ ਹੈ। ਜੇ ਚਾਂਦ ਨੂੰ ਤੋਤੀ ਜੱਫਾ ਲਾਊ ਤਾਂ ਜੀਤ ਵੱਲੋਂ ਗਿਆਰਾਂ ਸੌ ਰੁਪਇਆ ਦਿੱਤਾ ਜਾਣਾ, ਜੇ ਤੋਤੀ ਜੱਫਾ ਲਾਊ ਚਾਂਦ ਨੂੰ।
ਕਿਹਨੂੰ ਮਾਰਿਆ, ਕੌਣ ਤੇ?
ਲਓ ਜੱਸੇ ਦੀ ਰੇਡ ਤੇ ਕਿਹੜਾ ਜੱਫਾ ਲਾਊਗਾ? ਉਹ ਹੈਪੀ ਸਾਈਡ ਤੇ ਵਾਗਿਆ ਹੋਇਆ। ਲੈ ਵੀ ਮੁੰਡਾ ਕਿਹੜਾ ਇਹ? ਆਹ ਆਹ
ਓ ਬੱਲੇ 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 ਬੱਲੇ
ਆਹ ਬੱਲੇ ਬੱਲੇ, ਉਹ ਬੱਲੇ ਬੱਲੇ ਹੋ ਗਈ। ਅਗਲੀਆਂ ਫਾਈਨਲ ਦੀਆਂ ਟੀਮਾਂ ਵੀ ਆ ਜਾ ਬਈ, ਜਿੰਦਾ ਦੇ ਕੋਲ ਸਾਪਾ।
ਓ ਬੱਲੇ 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 ਹੋ ਗਈ ਮਿੱਤਰੋ, ਬੱਲੇ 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 ਹੋ ਗਈ ਮਿੱਤਰੋ। ਬਹੁਤ ਹੀ ਸੋਹਣਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ।
ਆਏ ਗੱਲ ਵੀ ਨਹੀਂ ਬਣਦੀ ਉਸਤਾਦ। ਉਹ ਥਾਪੀ ਤੇ ਥਾਪੀ
ਕਰਮੀ ਕਰਮੀ ਜੱਫਾ ਲਾਇਆ, ਇੱਕ ਬਰੜਵਾਲ ਦਾ, ਇੱਕ ਕੁਰੜ ਛਾਪੇ ਦਾ। ਇਧਰਲੇ ਪਾਸੇ ਪਈ ਹੋਈ ਕਬੱਡੀ ਨੌਜਵਾਨ ਸੁੱਖ ਕੁਰੜ ਦੀ। ਚਾਰ ਜਾਫੀਆਂ ਚੋਂ ਕਿਹੜਾ ਦੋ ਦੋ ਹੱਥ ਕਰਦਾ? ਕਬੱਡੀ ਦੇ ਖਿਡਾਰੀਆਂ ਦਾ ਪਿੰਡ ਹੈ, ਕੁਰੜ ਛਾਪੇ ਦੇ ਤਾਂ ਕਹਿੰਦੇ ਪਾਣੀ ਨੂੰ ਬਖਸ਼। ਲੋ ਪਈ ਹੋਈ ਰੇਡ ਦੇ ਉੱਤੇ ਚੌਂ ਜਾਫੀਆਂ ਦੇ ਵਿੱਚੋਂ ਕਿਹੜਾ ਨੌਜਵਾਨ ਦੋ ਦੋ ਹੱਥ ਕਰਦਾ? ਲਓ ਇੱਧਰ ਸਮੇਂ ਦੀਆਂ ਗੱਲਾਂ ਹੋਣੀਆਂ। ਸੁੱਖ ਕੁਰੜ ਦੀ ਕਬੱਡੀ ਤੇ ਜਾਫੀ ਨੇ ਕੋਸ਼ਿਸ਼ ਕੀਤੀ ਹੈ,
ਹੋ ਗਈ।
ਕਹਿੰਦੇ ਖੜਕ ਦੇ ਮੇਰੇ ਪੰਜਾਬੀ ਵੀਰੇ, ਕਹਿੰਦੇ ਖੜਕ ਦੇ ਪੁਆਇੰਟ ਜਾਫੀ ਦਾ।
ਤੇਰੇ ਪੇਚੀ ਹੈ।
ਚਾਂਦ ਦੀ ਰੇਡ ਜੱਗੀ ਕੈਨੇਡਾ ਵੱਲੋਂ ਗਿਆਰਾਂ ਸੌ ਦੀ, ਜੇ ਟੋਪੀ ਜੱਫਾ ਲਾਊ ਤਾਂ ਜੀਤ ਵੱਲੋਂ ਗਿਆਰਾਂ ਸੌ ਰੁਪਇਆ ਦਿੱਤਾ ਜਾਣਾ। ਇੱਕ ਫੱਕਰ ਝੰਡੇ ਦਾ, ਇੱਕ ਕਰੋੜ ਛਾਪੇ ਦਾ, ਨਾਲ ਗੋਰਾ। ਲਓ ਇਧਰਲੇ ਪਾਸੇ ਜੱਸਾ ਸਿੱਧੂ ਹੈ।
ਏ ਨਹੀਂ ਦੇਖ ਕੇ ਦੇਖ ਕੇ ਦੇਖ ਕੇ ਡਬਲ ਟੱਚ ਹੋ ਗਿਆ, ਡਬਲ ਟੱਚ ਹੋ ਗਿਆ। ਦੱਸਿਆ ਧਿਆਨ ਦੇ ਨਾਲ ਪਹਿਲਾਂ ਟੱਚ ਲਾ ਗਿਆ ਸੀ, ਇਹ ਹੁਣ ਔਖਾ ਹੋ ਜੂ ਕੰਮ। ਹਾਂ
ਜੇ ਦਸ ਲੱਖਿਆ, ਜੇ ਦਸ ਦਸ ਸਾਲਾਂ ਬਾਅਦ ਖੇਡਿਆ, ਮੈਂ ਵੀ ਮੈਂ ਕਿ ਦਸ ਸਾਲਾਂ ਬਾਅਦ ਚੱਕਿਆ। ਇਧਰਲੇ ਪਾਸੇ ਜਸਵਿੰਦਰ ਨੌਜਵਾਨ ਔਜਲੇ ਦੀ ਪਈ ਹੋਈ ਕਬੱਡੀ। ਜੱਗੀ ਕੈਨੇਡਾ ਵੱਲੋਂ ਜਸਵਿੰਦਰ ਦੇ ਲਈ ਪੰਜ ਸੌ ਰੁਪਈਆ। ਠੀਕ ਹੈ, ਇਧਰੋਂ ਜੱਗੀ ਕੈਨੇਡਾ ਭਰਾ ਕਹਿੰਦਾ ਵੀ ਪੰਜ ਸੌ ਦੀ ਰੇਡ, ਆਹ ਦੂਜੇ ਪਾਸੇ ਪੌੜੀ ਤੇ ਚਾਂਦ ਫੇਰ ਆ ਗਿਆ ਜਦੋਂ ਪੰਨਵਾ।
ਹੈਲੋ ਉਸਤਾਦ ਜੀ, ਮਾੜਾ ਜਿਹਾ ਆਪਾਂ ਥੋੜ੍ਹਾ ਜਿਹਾ ਨਹੀਂ ਵੀ ਦੇਖਿਆ, ਨਹੀਂ ਧਿਆਨ ਨਹੀਂ ਕੀਤਾ, ਲਾਈਵ ਦੇ ਸਾਹਮਣੇ ਖੜੇ ਆਪਾਂ।
ਹਾਂਜੀ ਸਹੀ ਗੱਲ ਆ, ਉਧਰ ਦੀਦਾ ਨਹੀਂ ਵੀਰੇ, ਆਪਾਂ ਤਾਂ ਕੰਧ ਕੱਢੀ ਖੜੇ ਆ ਚੀਨ ਵਾਂਗੂ।
ਹਾਂ, ਚੀਨ ਦੀ ਕੰਧ ਬਣਾਈ ਖੜੇ ਆ।
ਇਧਰੋਂ ਨੌਜਵਾਨ ਅੰਤਰੀ ਗੋੜੀ ਵਰਗੇ, ਗੋਰੇ ਵਰਗੇ, ਕਰਮਜੀਤ ਵਰਗੇ ਤਕੜਾ ਖੇਡਿਆ।
ਅੰਤਰੀ, ਹਾਂ, ਉਹ ਬਾਈ ਅੱਗੇ ਆਇਆ ਬਾਈ। ਹਾਂ, ਬਾਈ ਦੇ ਨਾਂ ਨਹੀਂ ਕਹਿੰਦਾ ਮੈਂ ਬੁਲਾਉਣਾ, ਪਰ ਅੰਤਰੀ ਤੇ ਹੈਪੀ ਵਾਸਤੇ ਪੰਜ ਪੰਜ ਸੌ ਆਊਗਾ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਹੈ ਜੀ। ਆਹ ਚੀਜ਼ ਚਾਹੀਦੀ ਆ। ਬਹੁਤ ਬਹੁਤ ਧੰਨਵਾਦ। ਪੰਜ ਸੌ ਲਈ ਆ ਗਿਆ ਅੰਤਰੀ ਵਾਸਤੇ।
ਬਾਂਟੀ ਸਿੰਘਾਪੁਰੀ ਹੈ ਨੌਜਵਾਨ ਬਾਂਟੀ ਸਿੰਘਾਪੁਰ, ਬਹੁਤ ਬਹੁਤ ਧੰਨਵਾਦ ਕਾਕਾ। ਲਓ ਸਾਹਮਣੇ ਮੈਂ ਲੈ ਜੀ, ਇਧਰਲੇ ਪਾਸੇ ਕਬੱਡੀ ਬਾਲ ਲਈ ਫੇਰ ਵਧਿਆ ਹੋਇਆ ਲਵਪ੍ਰੀਤ। ਲਖਿਆ ਕੋਲੇ ਜਾ ਕੇ ਦੇਖ ਕੌਣ ਹੈ
ਇਹ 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 ਕਿਵੇਂ ਹੋ ਗਿਆ ਕੰਮ? ਲਾਤਾ ਜਫਾ
ਇਹ? ਬਿੰਦਾ, ਬਿੰਦਾ ਨੌਜਵਾਨ।
ਬਿੰਦੇ ਨੇ ਜਫਾ ਲਾਤਾ, ਬਿੰਦੇ ਨੇ ਜਫਾ ਲਾਤਾ। ਇਹ ਕਬੂਤਰਾਂ ਦਾ ਕਹਿੰਦੇ ਬੜਾ ਸ਼ੌਂਕੀ ਹੈ, ਇਹ ਬਿੰਦੇ ਨੇ ਜਫਾ ਲਾਤਾ। ਲਾ ਵੀ ਅੰਤਰੀ ਆ ਤੇਰਾ ਪੰਜ ਸੌ ਆ ਵੀਰੇ। ਅੰਤਰੀ ਅੰਤਰੀ ਆਸੇ ਆਸੇ ਮੇਰੇ ਕੋਲ
ਲੈ ਵੀ ਜਸਵਿੰਦਰ ਔਜਲਾ ਪਾ ਲੈ ਕਬੱਡੀ।
ਚੱਲ
ਕਿ ਬੋਹੜ ਵਾਂਗੂ ਜੜ੍ਹਾਂ ਨਹੀਂ ਇਹ ਡੂੰਘੀਆਂ ਕੁੜੇ, ਲੋਕਾਂ ਭਾਵੇਂ ਐਵੇਂ ਵਿੰਗੇ ਬੌਲੇ ਘੁੰਮਦੇ।
ਨਹੀਂ, ਦਸ ਨਹੀਂ
ਕਿ ਬੋਹੜ ਵਾਂਗੂ ਜੜ੍ਹਾਂ ਨਹੀਂ ਇਹ ਡੂੰਘੀਆਂ ਕੁੜੇ, ਲੋਕਾਂ ਭਾਵੇਂ ਐਵੇਂ ਵਿੰਗੇ ਬੌਲੇ ਘੁੰਮਦੇ।
ਦਸ ਲੱਖ ਦਾ ਹੁੰਦਾ।
ਆਹ ਨੌਜਵਾਨ ਮੈਂ ਦੇਖਦਾ ਜਸਵਿੰਦਰ ਔਜਲਾ, ਗੋਰੀ ਵਰਗੇ ਨੌਜਵਾਨ, ਬਿੱਲੇ ਵਰਗੇ, ਬੋਵੀ ਵਰਗੇ, ਕਿਹੜਾ ਨੌਜਵਾਨ ਲਾ ਕੇ ਜੱਫਾ ਧੰਨ ਧੰਨ ਕਰਾਵੇਗਾ, ਇਹ ਬਾਤਾਂ ਸਮੇਂ ਦੀਆਂ ਹੋਣੀਆਂ। ਚਾਰ ਜਾਫੀ ਤਿਆਰ ਬਰ ਤਿਆਰ ਹੈ, ਚਾਰਾਂ ਵਿੱਚੋਂ ਕਿਹੜਾ ਨੌਜਵਾਨ ਬੌਬੀ ਤੇ ਜਸਵਿੰਦਰ ਬਾਹ ਸੋਹਣਿਆ ਜੱਫਾ ਲਾ ਪਾਊਗਾ ਕਿ ਨਹੀਂ, ਇਹ ਬਾਤਾਂ ਸਮੇਂ ਦੀਆਂ ਹੋਣੀਆਂ ਮੇਰੇ ਵੀਰੋ। ਲਓ ਲੱਗਦਾ ਹੋਇਆ ਜੋਰ ਹੋ ਜਾ ਪਾਸੇ।
ਬੰਦਾ ਪੁੱਠਾ ਲੈ ਲਿਆ, ਪੁੱਠਾ ਬੰਦਾ ਲੈ ਲਿਆ।
ਹਾਂ, ਤਜਰਬਾ ਵੱਡਾ।
ਫੰਡਾ ਬਣਾਉਣਾ। ਹਾਂਜੀ, ਕੰਡ ਛਾਪਾ ਤੇ ਮੇਰੀ ਬੇਨਤੀ ਆ ਜੀਂਦੇ ਦੀ ਟੀਮ ਜਲਦੀ ਦੇ ਨਾਲ ਆ ਜਾਵੇ।
ਫਾਈਨਲ ਮੈਚ ਦੀਆਂ ਟੀਮਾਂ ਵੀ ਆ ਜਾਣ, ਬੇਨਤੀ ਹੈ ਭਰਾ ਬਣ ਕੇ, ਕੱਲ ਨੂੰ ਫੇਰ ਸਾਡੇ ਤੇ ਫੁੱਲ ਜ਼ਿੰਮੇਵਾਰੀ ਹੈ। ਤਿੰਨ ਦਿਨ ਹੋ ਗਏ ਨੀਂਦ ਨਹੀਂ ਪੂਰੀ ਹੋਈ। ਲਓ ਸਾਹਮਣੇ ਮੈਂ ਲੈਦਾ ਵੀ ਇੱਧਰਲੇ ਪਾਸੇ ਚਾਂਦ ਤੇ ਗੋਰਾ, ਗੋਰਾ ਤੇ ਚਾਂਦ, ਪੁਰਾਣਾ ਪਾਪੀ ਆ, ਪੁਰਾਣਾ ਪਾਪੀ ਆ।
ਚਾਰ ਤੇ ਗੋਰਾ ਕੰਮ ਭੰਗੜਾ ਪੈ ਗਿਆ ਤੇਰਾ
ਆਮਨਾ ਸਾਡਾ ਆਮਨਾ ਜਵੰਦਾ ਆਸਟ੍ਰੇਲੀਆ ਕਹਿੰਦਾ ਪੰਜ ਸੌ ਦਾ ਗੋਰਾ, ਪੰਜ ਸੌ।
ਜੌਨੀਅਰ ਰਹਿ ਗਿਆ, ਉਹ ਤੇਰਾ ਡੈਡੀ ਨੂੰ ਜੱਫਾ ਲਾ ਗਿਆ, ਰਹਿ ਜਾਂਦੇ ਕਹਿੰਦਾ।
ਠੀਕ ਹੈ ਜੀ।
ਹਾਂ, ਕੋਈ ਗੱਲ ਨਹੀਂ। ਲਓ ਉਧਰੋਂ ਸਾਹਮਣੇ ਵੱਲੋਂ ਫੇਰ ਇਹ ਵੱਡੇ ਮਾਨ ਸਨਮਾਨ ਗੋਰੇ ਦੇ ਲਈ ਹੋਵੇਗਾ।
ਜਿਹੜਾ ਸਾਰਾ ਵੱਲੋਂ ਗਿਆਰਾਂ ਸੌ ਰੁਪਇਆ ਹੋਵੇਗਾ ਚਾਂਦ ਦੀ ਰੇਟ ਤੇ। ਬਿੰਦਾ ਤੇ ਸੁੱਖ, ਸੁੱਖ ਤੇ ਬਿੰਦਾ, ਬਿੰਦਾ ਤੇ ਸੁੱਖ ਹੋ ਗਿਆ ਪਾਸੇ। ਆਹ ਨੌਜਵਾਨ ਸੁੱਖ ਬਾਲ ਸੁਣਿਆ, ਇਹ ਨੌਜਵਾਨ ਵੀ ਚਰਚਾ ਦੇ ਵਿੱਚ ਆਇਆ ਹੋਇਆ। ਇਧਰੋਂ ਤਰਨੀ ਹੋਣੀ ਕਹਿੰਦੇ ਵੀ ਵੱਡੇ ਮਾਨ ਸਨਮਾਨ ਚਾਹ ਦੀਆਂ ਰੇਡਾਂ ਦੇ।
ਹਾਂ,
ਚਾਂਦ ਜਸਵਿੰਦਰ ਗੋਰਾ ਇਹਨਾਂ ਦੇ ਜੱਫੇ ਦੇ ਰੇਡਾਂ ਤੇ ਧਰਨੀ ਤੇ ਬੱਲੇ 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 ਹੋ ਗਈ ਕਮਾਲ। ਇਧਰਲੇ ਪਾਸੇ ਅੰਤਰੀ ਤੇ ਤਰਨੀ, ਤਰਨੀ ਤੇ ਅੰਤਰੀ, ਬੱਲੇ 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 ਬਾਹ ਸੁਣਿਆ,
ਏ ਅੰਤਰੀ ਆ ਜਾ, ਪੰਜ ਸੌ ਡਿੱਕੀ ਜਾਂਦਾ ਬਾਈ। ਹਾਏ
ਸਮਾਂ ਹੋ ਗਿਆ।
ਦੋਨੇ ਹੀ ਹੋ ਗਏ।
ਹਾਏ ਹਾਏ, ਇਹ ਫਾਈਨਲ ਦੀਆਂ ਟੀਮਾਂ ਜੀਂਦਾ ਤੇ ਕੋਣ ਸਾਪਾ ਆ ਯਾਰ, ਬਾਹਰੇ ਖੜੇ ਆ, ਪਤਾ ਤਾਂ ਲੱਗਦਾ ਨਹੀਂ।
ਕਰਨੀ ਉਹ ਤਾਂ ਵਿੱਚ ਵੱਜਣ ਨੂੰ ਆਉਂਦਾ, ਉਹਨਾਂ ਦੇ ਜਿਹੜੇ ਚਾਰ ਖੜੇ ਆ ਉਹਨੂੰ ਭੱਜਣ ਨੂੰ ਰਾਹ ਨਹੀਂ ਲੱਭਦਾ, ਨਾ ਢੇਰੀਆਂ ਦੀਦੀਆਂ ਨੇ।
ਕਿਸੇ ਦਾ ਢਿੱਡ ਵਿੱਚ ਵੱਜ ਗਿਆ, ਦੇਖ ਲਓ, ਔਖਾ ਹੋ ਜੂ।
ਠੀਕ ਹੈ, ਤੇ ਮੰਗਿਆ ਦੀ ਟੀਮ ਆਪਣਾ ਗਰਾਊਂਡ 'ਚ ਆ ਕੇ ਮਾਨ ਸਨਮਾਨ ਲੈ ਲਵੇ। ਜੱਸਾ ਕਬੱਡੀ ਖਿਡਾਰੀ ਕਹਿੰਦਾ ਦੂਜੇ ਪਾਸੇ ਬੱਲੇ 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 ਬੱਲੇ, ਮੈਨੂੰ ਲੱਗਦਾ ਇਹ ਜੱਸਾ, ਇਹ ਪੁਰਾਣਾ ਪਾਪੀ ਮੈਨੂੰ ਲੱਗਦਾ।
ਹਾਂ,
ਆਹ ਨੌਜਵਾਨ ਜੱਸਾ ਸੰਤ ਦਾ ਵੀਰ।
ਗਿਆਰਾਂ ਸੌ ਦੀ ਰੇਡ ਹੋਵੇਗੀ ਫੌਜੀ ਤੇ ਸੱਤਰ ਵੱਲੋਂ, ਗਿਆਰਾਂ ਸੌ ਦੀ ਰੇਡ ਆ।
ਹਾਂਜੀ,
ਨਾਲ ਸਾਡਾ ਅਮਨ ਬਬਲੂ। ਜੇ ਗੋਰਾ ਚਾਰ ਨੂੰ ਜੱਫਾ ਲਾਵੇਗਾ ਗਿਆਰਾਂ ਸੌ।
ਗਿਆਰਾਂ ਸੌ ਦਿੱਤਾ ਜਾਊਗਾ। ਦੂਜੇ ਪਾਸੇ ਡਬਲ ਟੱਚ, ਇਹਨੂੰ ਵੀ ਤਜਰਬਾ ਵੱਡਾ। ਟੋਟੀ ਆ ਜਾ, ਨੂੰ ਧੱਕੇ ਮਾਰੀ ਜਾਂਦਾ।
ਇਹ ਅਗਲੀ ਵਾਰ ਸਹੀ ਇਹ ਕਿਹਦਾ ਕੰਬ ਨਾ ਲਾਉਣਾ ਸਹੀ, ਇਹ ਕਿਹੜਾ ਪੰਪ ਦਾ ਲਾਉਣ ਵਾਲੀ ਬਾਤ ਗੱਲ ਆ ਬਾਈ।
ਇਹ ਤੋਤੀ ਇੱਥੇ ਕੋਈ ਘਰ ਦਾ ਘੁੜਦਾ ਨਹੀਂ, ਇਸ ਦਾ ਲਾਉਣਾ ਪੈਣਾ ਜ਼ੋਰ ਭਾਈ। ਲਓ ਸਾਹਮਣੇ ਦੇਦਾ ਵੀ ਫੇਰ ਉਧਰਲੇ ਪਾਸੇ
ਫਾਈਨਲ ਦੀਆਂ ਟੀਮਾਂ ਸਾਢੇ ਤੇਰਾਂ ਤੋਂ ਦਸ ਦਾ ਮੈਚ ਦਾ ਪੁਆਇੰਟ ਚੱਲਦਾ ਬਈ। ਕਹਿੰਦੇ ਫਸਿਆ ਪਿਆ ਮੈਚ। ਏ
ਵੀਰੇ
ਏ ਏ ਏ ਏ ਏ ਹਜੇ ਤਾਂ ਕੰਮ ਲੋਟ ਨਹੀਂ, ਹਜੇ ਨਹੀਂ ਲੋਟ, ਹਜੇ ਨਹੀਂ ਲੋਟ।
ਜੇ ਮੈਨੂੰ ਪਤਾ ਉਹ ਲੈ ਬਾਹਰ ਲੈਣ ਤਾਂ ਦੀਦੇ ਨਹੀਂ ਬੰਦੇ ਭਾਈ, ਮੂਹਰੇ ਬਾਹਲੇ ਫਿਰਦੇ ਕੈਮਰੇ ਦੇ ਲੈਣ ਵਾਲੇ ਦੇ। ਬੇਨਤੀ ਆ ਵੀਰ ਬਣ ਕੇ। ਲਓ ਅਗਲੀ ਕਬੱਡੀ ਨੌਜਵਾਨ ਚੜ੍ਹਦੀ ਬਰੇਸ ਵਾਲਾ ਤੇ ਚਾਰ ਜਾਫੀ ਤੋਤੀ ਤੇ ਜਗਦੇਵ। ਇੱਕ ਜਗਦੇਵ ਝੱਲੀ ਦੀਆਂ ਗੱਲਾਂ ਹੋਈਆਂ, ਫੌਜੀ ਵਰਗੇ, ਝਾਲੇ ਵਰਗੇ, ਬਿੱਲੇ ਵਰਗੇ, ਆਹ ਨੌਜਵਾਨ ਜੇਲੇ ਵਰਗੇ ਖੇਡੇ ਆ।
ਜੱਸਾ ਆ ਗਿਆ,
ਜਸਵਿੰਦਰ ਔਜਲਾ ਇੱਥੇ ਕਰੀ ਗੱਲ।
ਜਸਵਿੰਦਰ ਔਜਲਾ, ਜਸਵਿੰਦਰ ਔਜਲਾ। ਲਓ ਇਹ ਰੇਡ ਰੇਡ ਹੈਪੀ ਨੇ ਲੈਣਾ। ਆਏ ਹਾਏ, ਹੈਪੀ ਇਹ
ਜਸਵਿੰਦਰ ਦੀ ਕਬੱਡੀ ਹੈ, ਉਹ ਜਸਵਿੰਦਰ ਦੀ ਕਬੱਡੀ ਹੈ।
ਆਏ ਆਏ ਏ
ਇੱਕ ਪਾਸੇ ਹੈਪੀ ਹੈ, ਇੱਕ ਪਾਸੇ ਪਾਸੇ ਹੈਪੀ ਹੈ। ਇਹ ਵੀ ਜਾਫੀ ਪੁਰਾਣਾ ਹੈ, ਇਹ ਵੀ ਜਾਫੀ ਪੁਰਾਣਾ ਹੈ।
ਬਾਈ
ਲਓ ਪਈ ਹੋਈ ਕਬੱਡੀ।
ਬਾਈ ਆਪਾਂ ਨੂੰ ਐਂ ਦੱਸੋ ਸਵਾਦ ਕਿਵੇਂ ਕਿਵੇਂ ਆਉਂਦਾ, ਤਾੜੀਆਂ ਮਾਰ ਕੇ ਦੱਸੋ ਯਾਰ। ਹਾਂ,
ਲਓ ਇਧਰਲੇ ਪਾਸੇ ਫੇਰ ਨੌਜਵਾਨ ਜਗਦੇਵ, ਜਗਦੇਵ ਦੀ ਕਬੱਡੀ, ਜਾਫੀ ਜਗਦੇਵ ਕਬੱਡੀ ਆਪਣੇ ਪਿੰਡ ਦਾ ਨਵਾਂ ਨੌਜਵਾਨ ਪਾਉਂਦਾ। ਲਓ ਇਧਰਲੇ ਪਾਸੇ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ।
ਜਗਦੇਵ ਲਾ ਗਿਆ ਜੱਫਾ। ਇਹਦਾ ਨਾਮ ਮੈਨੂੰ ਤਾਂ ਨਹੀਂ ਪਤਾ, ਪੁੱਛ ਲੈਂਦੇ ਆ ਕੀ ਨਾਮ ਆ ਵੀਰੇ ਤੇਰਾ?
ਬਬਲੂ ਬਬਲੂ।
ਬਬਲੂ ਹੈ।
ਇਧਰਲੇ ਪਾਸੇ ਗੋਰੇ ਦੀ ਕਬੱਡੀ ਹੈ ਕਿ ਗੋਰਾ ਗੋਲੇ ਵਾਲੀਆ ਸਕੰਜਾ ਜਾਪਦਾ, ਕਾਪੀ ਉੱਤੇ ਦੇਖ ਲਓ ਨੰਬਰ ਛਾਪਦਾ। ਪਈ ਹੋਈ ਕਬੱਡੀ ਗੋਰੇ ਦੀ, ਗੋਰੇ ਦੇ ਇੱਕ ਪਾਸੇ ਬਿੰਦਾ, ਇੱਕ ਪਾਸੇ ਗੋਰਾ, ਗੋਰਾ ਤੇ ਬਿੰਦਾ, ਬੱਲੇ ਬੱਲੇ ਹੋ ਗਈ।
ਬਿੱਲੇ ਨੇ ਜੱਫਾ ਲਾ ਦਿੱਤਾ। ਅੰਤਰੀ ਚਾਂਦ ਨੂੰ ਪਾ ਲੈਂਦੇ, ਤੋਤੀ ਖਾਣਾ ਵਿੱਚ, ਤੋਤੀ ਖਾਣਾ, ਤੋਤੀ ਤੋਤੀ ਤੋਤੀ।
ਚਾਰ ਟੋਪੀ ਦਸ ਜਾਣੇ ਟੋਪੀ ਦੀ ਟੱਕਰ ਦੇਖਣੀ ਆ, ਦਸ ਜਾਣੇ ਟੋਪੀ ਦੀ ਟੱਕਰ ਦੇਖਣੀ ਆ, ਚਾਰ ਤੇ ਟੋਪੀ ਦੀ ਟੱਕਰ ਦੇਖਣੀ ਆ,
ਹਾਂ, ਲੈ ਵੀ ਤੋਤੀ ਦਾ ਮੁਕਾਬਲਾ ਗਿਆਰਾਂ ਸੌ ਦੀ ਕਬੱਡੀ ਆ ਤੇ ਗਿਆਰਾਂ ਸੌ ਸਾਡੇ ਵੀਰਾਂ ਵੱਲੋਂ ਲੱਗਿਆ, ਆਮਣੇ ਤੇ ਬੱਲੂ ਹੋਣਾ ਵੱਲੋਂ।
ਚਾਂਦ ਤੇ ਟੋਪੀ ਦੀ ਟੱਕਰ ਦੇਖਣੀ ਹੈ। ਇੱਕ ਪਾਸੇ ਜੱਸਾ ਸਿੱਧੂ ਹੈ, ਇੱਕ ਪਾਸੇ ਚਾਂਦ ਦੀ ਕਬੱਡੀ ਹੈ, ਇੱਕ ਪਾਸੇ ਤੋਤੀ ਹੈ। ਤੋਤੀ ਵੀ ਹਰਮਨ ਪਿਆਰਾ ਕਬੱਡੀ ਖਿਡਾਰੀ। ਲਓ ਉਧਰਲੇ ਪਾਸੇ ਚਾਰ ਜਾਫੀਆਂ ਤੇ ਜੱਸਾ।
ਉਹ ਤਾਂ
ਉਹ ਬੱਲੇ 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 ਬੱਲੇ,
ਉਹ ਦੇਖੋ ਦੇਖੋ ਦੇਖੋ, ਇਹ ਇਹ ਕੀ ਹੋ ਗਿਆ?
ਡਬਲ ਟੱਚ ਹੋ ਗਏ।
ਇਹ ਤਾਂ ਹੋਰ ਦਾ ਕੁਛ ਹੀ ਹੋ ਗਿਆ, ਹੋਰ ਹੀ ਕੁਛ ਹੋ ਗਿਆ। ਇਹ ਚਾਰ ਭੱਜਿਆ ਆ, ਚਾਂਦ ਦਾ ਪੁਆਇੰਟ ਆ ਇਹ। ਹੈਪੀ ਹੈਪੀ ਦਾ ਦੇਖੋ ਸਾਡਾ ਗੁਪਤਦਾਨ ਵੀਰ ਆ, ਕਹਿੰਦਾ ਪੰਜ ਸੌ ਦਾ ਆਵੇਗਾ।
ਲਓ ਜਸਵਿੰਦਰ ਔਜਲੇ ਦੀ ਕਬੱਡੀ ਹੈ ਬਈ। ਦਰਸ਼ਕ ਵੀਰੋ, ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ। ਦਰਸ਼ਕ ਵੀਰ ਕਹਿੰਦੇ ਜਸਵਿੰਦਰ ਦੀ ਪਾਈ ਹੋਈ ਕਬੱਡੀ ਤੇ ਕਿਹੜਾ ਜਾਫੀ ਦੋ ਦੋ ਹੱਥ ਕਰਦਾ।
ਕੱਲ ਨੂੰ ਫੇਰ
ਪੁਆਇੰਟ ਰੇਡਰ ਦਾ। ਉਹ ਬਾਈ, ਫਾਈਨਲ ਦੀਆਂ ਟੀਮਾਂ ਆ ਜਾਓ, ਫਾਈਨਲ ਦੀਆਂ ਟੀਮਾਂ ਦੋਨੇ ਆ ਜਾਓ ਵੀਰੇ।
ਓਪਨ ਤੋਂ ਪਹਿਲਾਂ।
ਰੇਡਾਂ ਥੋੜੀਆਂ ਚਾਹ ਦੀਆਂ ਵੱਧ ਰੱਖੋ।
ਗੋਪੀ, ਗੋਪੀ, ਗੋਪੀ,
ਦਰਸ਼ਕ ਵੀਰੋ, ਟੱਕਰ ਦੇਖਣੀ ਹੈ।
ਗੋਪੀ।
ਜਸਦੇਵ ਲਓ, ਸੁੱਖ ਦੀ ਰੇਡ ਗੋ ਹੈਪੀ ਰੇਡ ਸੁੱਖ ਦੀ ਪੈ ਗਈ ਹੈ। ਪੰਜ ਸੌ ਸੱਤ ਦੀ ਗੁਪਤ
ਦੋ ਤਿੰਨ ਰੇਡਾਂ ਇਕੱਠੀਆਂ ਸਿੱਟ ਮਾੜੀਆਂ ਜਿਹੀਆਂ, ਚਾਂਦ ਦੀਆਂ ਦੋ ਤਿੰਨ ਰੇਡਾਂ ਇਕੱਠੀਆਂ ਪਵਾਓ। ਚਾਂਦ ਤੇ ਟੋਪੀ ਦਾ ਚਰਕਾ ਦੇਖਣਾ ਮਾੜਾ ਜਿਹਾ ਤੂੰ।
ਏ ਪਿੰਡੇ ਦਾ ਮੁਕਾਬਲਾ ਏ।
ਬਿੰਦਾ ਤੇ ਸੁੱਖ, ਪੁਆਇੰਟ ਸੁੱਖ ਕੁਰੜ ਵਾਲੇ ਨੇ ਆਪਣੀ ਟੀਮ ਦੇ ਲਈ ਜੋੜਤਾ।
ਚਾਂਦ ਜੱਸਾ ਤੇ ਫੌਜੀ ਤੇ ਨਾਲ ਆਉਣਾ ਤੇ ਬਬਲੂ।
ਇਹ ਇਲਾਕੇ ਦਾ
ਬਾਈ ਸੌ ਦੀ ਰੇਡ, ਬਾਈ ਸੌ ਦੀ ਰੇਡ।
ਚਾਂਦ ਪੰਜਾਬ ਦਾ ਪੈਂਹਠ ਕਿਲੋ ਦਾ ਸਭ ਤੋਂ ਹਰਮਨ ਪਿਆਰਾ ਖਿਡਾਰੀ। ਇੱਕ ਪਾਸੇ ਕਰਮੀ, ਕਰਮੀ ਤੇ ਚਾਂਦ, ਚਾਂਦ ਤੇ ਕਰਮੀ, ਕਰਮੀ ਹੋ ਗਈ। ਚੱਲ ਵੀ ਗੋਰਿਆ, ਪਾ ਕਬੱਡੀ।
ਕਰਮੀ ਗੋਰਾ ਪਾਉਣ ਲਈ ਵਾਧਾ ਹੋਇਆ ਫੌਜੀ।
ਵੀ ਫਾਈਨਲ ਟੀਮਾਂ ਵੀ ਕਿਰਪਾ ਕਰਕੇ ਤਿਆਰੀ ਰੱਖਣੀ ਹੈ।
ਫਾਈਨਲ ਦੀਆਂ ਟੀਮਾਂ ਨੂੰ ਵੀ ਬੇਨਤੀ ਆ, ਤਿਆਰੀ ਫੜ ਕੇ ਆ ਜਾਓ।
ਜੇ ਮੈਚ ਵਧੀਆ ਲੱਗਿਆ, ਕੱਲ ਨੂੰ ਟਾਈਮ ਹੋਇਆ, ਕੱਲ ਨੂੰ ਫੇਰ ਖੜਕਾਵਾਂਗੇ।
ਹਾਂ, ਕੱਲ ਨੂੰ ਉਦੋਂ ਵੀ ਸਿਰਾ ਕਰਾਵਾਂਗੇ ਬਾਈ।
ਨਹੀਂ ਕਦਾ ਕੱਲ ਨੂੰ ਤਾਂ ਲਾਈਟਾਂ ਹੋਰ ਲਵਾਉਣੀਆਂ ਪੈਣਗੀਆਂ।
ਨਜ਼ਾਰਾ ਆ ਗਿਆ ਯਾਰ, ਕਿਉਂਕਿ ਹਾਸਾ ਬੁੱਲਾ ਤੇ ਮਸਾ ਹੀ ਆਉਂਦਾ ਕਿਸੇ ਕਿਸੇ ਦੇ।
ਹੈਲੋ
ਇਹ ਗੋਰੇ ਦੇ ਨਾਲ ਮੁਕਾਬਲਾ, ਹਜੇ ਕੱਚਾ ਕੰਮ ਹੈ, ਹਜੇ ਕੱਚਾ ਕੰਮ ਹੈ, ਹਜੇ ਕੱਚਾ ਕੰਮ ਹੈ, ਪਰ ਹੁਣ ਲੱਗਦਾ ਕਿ ਪੱਕਾ ਹੋ ਗਿਆ।
ਸਰਬੇ ਸਰਬਾ ਸਰਬਾ ਜੋਲ ਸਰਬੇ ਵੀਰੇ ਦਰਸ਼ਨ ਆ ਖੋਲ ਦਾ ਲਾਗੋ ਗੱਡੀ ਦਾ ਕੱਢ ਦੇ ਪੈਸੇ। ਹੁਣ ਯਾਰ ਥੋੜੀ ਜਿਹੀ ਘਟਾ ਦਈਏ ਇਹਨਾਂ ਦਾ, ਇਹਨਾਂ ਕੱਲ ਨੂੰ ਖੜਾ ਲਾਂਗੇ, ਫਾਈਨਲ ਕਰਾ ਦਈਏ ਵੀਰ ਬਣ ਕੇ, ਰੈਫਰੀਆਂ ਨੇ ਵੀ ਜਾਣਾ।
ਅੱਛਾ, ਦੋ ਚਾਰ ਹੀ ਰਹਿ ਗਈਆਂ, ਦੋ ਚਾਰ ਹੀ ਰਹਿ ਗਈਆਂ। ਉਹ ਤੋਤੀ ਕਿੱਥੇ ਆ? ਤੋਤੀ, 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 ਇਹ ਤੋਤੀ ਕਰੀ ਜਾਂਦਾ ਸੋਚੀ।
ਇੱਕ ਰਹਿ ਗਈ ਇੱਕ। ਏ ਤੋਤੀ ਘਰ ਦਾ ਪੇਤੀ ਜੱਸਾ ਤੇ। ਨਾ।